ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਹੋਰ ਫੈਸਲੇ ਨੇ ਅਮਰੀਕਾ ਰਹਿ ਰਹੇ ਲੱਖਾਂ ਭਾਰਤੀਆਂ ਦੇ ਹੱਥਾਂ ਪੈਰਾਂ ਨੂੰ ਕੰਬਾ ਦਿੱਤਾ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਤਾਜ਼ਾ ਫੈਸਲੇ ਦੇ ਨਾਲ ਉਹਨਾਂ ਨਾਲ ਕੀ ਹੋਣ ਜਾ ਰਿਹਾ ਹੈ ਜਾਂ ਫਿਰ ਵੱਧ ਤੋਂ ਵੱਧ ਬੁਰਾ ਕੀ ਹੋ ਸਕਦਾ ਹੈ। ਆਸਾਂ ਉਮੀਦਾਂ ਲੈ ਕੇ ਅਮਰੀਕਾ ਰਹਿ ਰਹੇ ਭਾਰਤੀਆਂ ਦੀਆਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ ਹੈ। ਇਕੱਲੇ ਭਾਰਤੀ ਨਹੀਂ, ਹੋਰ ਵੀ ਜਿੰਨੇ ਪ੍ਰਵਾਸੀ ਹਨ ਅਮਰੀਕਾ ਦੇ, ਉਹਨਾਂ ਦੇ ਲਈ ਇਹੀ ਫਰਮਾਨ ਆਇਆ ਹੈ। ਤੇ ਜਿਸ ਤਰ੍ਹਾਂ ਟਰੰਪ ਪ੍ਰਵਾਸੀਆਂ ਦੇ ਖਿਲਾਫ ਇੱਕ ਤੋਂ ਬਾਅਦ ਇੱਕ ਵੱਡੇ ਫੈਸਲੇ ਲੈ ਰਹੇ ਹਨ, ਅਜਿਹਾ ਲੱਗਣ ਲੱਗ ਪਿਆ ਹੈ ਕਿ ਟਰੰਪ ਇੱਕ ਇੱਕ ਭਾਰਤੀ ਨੂੰ ਅਮਰੀਕਾ ਚੋਂ ਕੱਢਣ ਲਈ ਹੀ ਦੂਸਰੀ ਵਾਰੀ ਰਾਸ਼ਟਰਪਤੀ ਬਣੇ ਹਨ। ਰਾਤੋਂ ਰਾਤ ਟਰੰਪ ਪ੍ਰਸ਼ਾਸਨ ਨੇ ਬਿਨਾਂ ਕਿਸੇ ਅਲਰਟ ਜਾਂ ਚੇਤਾਵਨੀ ਦੇ ਆਟੋਮੈਟਿਕ ਵਰਕ ਪਰਮਿਟ ਐਕਸਟੈਂਸ਼ਨ ਦੀ ਸਹੂਲਤ ਨੂੰ ਖਤਮ ਕਰਨ ਦਾ ਫਰਮਾਨ ਜਾਰੀ ਕਰ ਦਿੱਤਾ ਹੈ, ਜਿਸ ਤੋਂ ਬਾਅਦ ਅਮਰੀਕਾ ਤੋਂ ਲੈ ਕੇ ਭਾਰਤ ਤੱਕ ਚਿੰਤਾ ਦੀ ਲਹਿਰ ਹੈ। ਭਾਰਤੀਆਂ ਤੇ ਨੌਕਰੀ ਜਾਣ ਦੀ ਤਲਵਾਰ ਟੰਗੀ ਗਈ ਹੈ, ਤਾਂ ਭਾਰਤ ਵਿੱਚ ਬੈਠੇ ਉਹਨਾਂ ਦੇ ਮਾਪੇ, ਜਿਨ੍ਹਾਂ ਨੇ ਕਰੋੜਾਂ ਰੁਪਏ ਖਰਚ ਕਰਕੇ, ਲੱਖਾਂ ਰੁਪਏ ਲਾ ਕੇ ਬੱਚਿਆਂ ਨੂੰ ਲੀਗਲ ਤਰੀਕੇ ਨਾਲ ਬਿਹਤਰ ਭਵਿੱਖ ਵਾਸਤੇ ਭੇਜਿਆ, ਉਹ ਵੀ ਹੁਣ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਨ। ਸਤਿ ਸ਼੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ ਹਰਸ਼ਰਨ ਕੌਰ। ਟਰੰਪ ਦੇ ਨਵੇਂ ਫਰਮਾਨ ਨੇ ਸਾਬਿਤ ਕਰ ਦਿੱਤਾ ਹੈ ਕਿ ਉਸ ਦੇ ਨਿਸ਼ਾਨੇ ਤੇ ਗੈਰ ਕਾਨੂੰਨੀ ਪ੍ਰਵਾਸੀ ਹੀ ਨਹੀਂ, ਬਲਕਿ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਭਾਰਤੀ ਵੀ ਹਨ। ਅਮਰੀਕਾ ਦਾ ਡਿਪਾਰਟਮੈਂਟ ਆਫ ਹੋਮਲੈਂਡ ਰਾਸ਼ਟਰਪਤੀ ਟਰੰਪ ਦਾ ਉਹ ਹਥਿਆਰ ਬਣ ਗਿਆ, ਜਿਸ ਦੇ ਜ਼ਰੀਏ ਉਹ ਪ੍ਰਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾਉਣ ਲਈ ਵਰਤ ਰਹੇ ਨੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ ਕਿ DHS ਦੇ ਨਵੇਂ ਫਰਮਾਨ ਮੁਤਾਬਿਕ, ਮੰਨ ਲਓ ਜੇ ਅਮਰੀਕਾ ਦੇ ਵਿੱਚ ਰਹਿ ਰਹੇ ਕਿਸੇ ਵਿਅਕਤੀ ਦਾ ਵਰਕ ਪਰਮਿਟ ਕੱਲ੍ਹ ਨੂੰ ਖਤਮ ਹੋ ਰਿਹਾ ਹੈ, ਤਾਂ ਉਹ 30 ਅਕਤੂਬਰ ਤੋਂ ਬਾਅਦ ਆਟੋਮੈਟਿਕ ਅੱਗੇ ਨਹੀਂ ਵਧੇਗਾ, ਰੀਨਿਊ ਨਹੀਂ ਹੋਵੇਗਾ। ਹੁਣ ਤੱਕ ਇਹ ਹੁੰਦਾ ਸੀ ਕਿ ਜੇ ਵਰਕ ਪਰਮਿਟ ਖਤਮ ਹੋ ਜਾਵੇ ਜਾਂ ਖਤਮ ਹੋਣ ਵਾਲਾ ਹੈ, ਤਾਂ ਆਟੋਮੈਟਿਕ 540 ਦਿਨਾਂ ਦੇ ਲਈ ਇਸ ਨੂੰ ਵਧਾ ਦਿੱਤਾ ਜਾਂਦਾ ਸੀ, ਇਹਦਾ ਵਾਧਾ ਮਿਲ ਜਾਂਦਾ ਸੀ। ਇਸ ਦੌਰਾਨ ਤੁਹਾਨੂੰ ਆਪਣਾ ਵਰਕ ਪਰਮਿਟ ਮੁੜ ਤੋਂ ਅਪਲਾਈ ਕਰਕੇ ਰੀਨਿਊ ਕਰਵਾਉਣ ਲਈ ਸਮਾਂ ਮਿਲ ਜਾਂਦਾ ਸੀ ਤੇ ਤੁਹਾਨੂੰ ਵਰਕ ਪਰਮਿਟ ਦੀ ਐਕਸਟੈਂਸ਼ਨ ਵੀ ਮਿਲ ਜਾਂਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਅਜਿਹੇ ਵਿੱਚ ਸਵਾਲ ਉੱਠ ਰਿਹਾ ਹੈ ਕਿ ਵਰਕ ਪਰਮਿਟ ਖਤਮ ਹੋਣ ਤੋਂ ਬਾਅਦ ਕੀ ਨੌਕਰੀ ਚਲੀ ਜਾਊਗੀ ਤੇ ਅਮਰੀਕਾ ਛੱਡ ਕੇ ਜਾਣਾ ਪਊਗਾ? US Citizenship and Immigration Services Director Joseph Aldo ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ EMPLOYMENT Authorization Documents ਯਾਨੀ ਕਿ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਬਾਅਦ ਨਵੇਂ ਪਰਮਿਟ ਲਈ ਤੁਹਾਨੂੰ ਘੱਟੋ ਘੱਟ 180 ਦਿਨ ਪਹਿਲਾਂ ਅਰਜ਼ੀ ਦੇਣੀ ਪਊਗੀ। DHS ਨੇ ਚੇਤਾਵਨੀ ਦਿੱਤੀ ਹੈ ਕਿ ਮੁੜ ਤੋਂ ਵਰਕ ਪਰਮਿਟ ਲੈਣ ਵਾਲਿਆਂ ਦੀ ਨਵੇਂ ਸਿਰੇ ਤੋਂ ਜਾਂਚ ਹੋਊਗੀ, ਤਾਂ ਹੀ ਵਰਕ ਪਰਮਿਟ ਦਿੱਤਾ ਜਾਊਗਾ। ਯਾਨੀ ਕਿ ਪਿਛਲੀ ਜਿਹੜੀ ਇਨਕੁਆਇਰੀ ਹੋਈ ਸੀ, ਉਹਦੇ ਆਧਾਰ ਤੇ ਤੁਹਾਨੂੰ ਐਕਸਟੈਂਡ ਨਹੀਂ ਕੀਤਾ ਜਾਊਗਾ। ਜਦੋਂ ਤੁਸੀਂ ਅਪਲਾਈ ਕਰੋਗੇ, ਦੁਬਾਰਾ ਤੋਂ ਸਾਰਾ ਪ੍ਰੋਸੈਸ ਹੋਏਗਾ। ਦੁਬਾਰਾ ਤੋਂ ਅਮਰੀਕਾ ਦੀ ਸਰਕਾਰ, ਇਸ ਸੰਬੰਧਿਤ ਵਿਭਾਗ ਦੇਖੇਗਾ ਕਿ ਤੁਹਾਨੂੰ ਵਰਕ ਪਰਮਿਟ ਦੇਣਾ ਜਾਂ ਨਹੀਂ ਦੇਣਾ, ਯਾਨੀ ਕਿ ਵਰਕ ਪਰਮਿਟ ਨੂੰ ਇੱਕ ਵਾਰੀ ਮੁੜ ਤੋਂ ਲੈਣਾ ਪਊਗਾ। ਟਰੰਪ ਪ੍ਰਸ਼ਾਸਨ ਦੇ ਇਸ ਫੈਸਲੇ ਨਾਲ ਉਹਨਾਂ ਭਾਰਤੀਆਂ ਤੇ ਖਾਸਾ ਅਸਰ ਪਊਗਾ ਜੋ H1B visa, H4 spouse visa ਜਾਂ ਫਿਰ stem opt ਯਾਨੀ ਕਿ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਤੇ ਅਮਰੀਕਾ ਵਿੱਚ ਕੰਮ ਕਰਦੇ ਹਨ। ਇਸ ਤੋਂ ਇਲਾਵਾ ਜਿਹੜੇ ਭਾਰਤੀ ਨਾਗਰਿਕ ਗ੍ਰੀਨ ਕਾਰਡ ਦਾ ਇੰਤਜ਼ਾਰ ਕਰ ਰਹੇ ਹਨ, ਉਹਨਾਂ ਤੇ ਵੀ ਹੁਣ ਵਰਕ ਪਰਮਿਟ ਮਿਲਣ ਦੇ ਵਿੱਚ ਦੇਰੀ ਹੋਣ ਕਰਕੇ ਨੌਕਰੀ ਗਵਾਉਣ ਦਾ ਖਤਰਾ ਖੜ੍ਹਾ ਹੋ ਗਿਆ ਹੈ। ਜਾਣਕਾਰਾਂ ਮੁਤਾਬਿਕ EAD ਯਾਨੀ ਕਿ ਵਰਕ ਪਰਮਿਟ ਰੀਨਿਊ ਕਰਵਾਉਣ ਦੇ ਲਈ ਅਮਰੀਕਾ 'ਚ 6 ਤੋਂ 7 ਮਹੀਨੇ ਦਾ ਸਮਾਂ ਲੱਗ ਜਾਂਦਾ ਹੈ। ਇਸ ਲਈ ਪਹਿਲਾਂ 540 ਦਿਨ ਦੀ ਛੋਟ ਦਿੱਤੀ ਗਈ ਸੀ, ਪਰ ਹੁਣ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋਣ ਨੂੰ ਕੁਝ ਹੀ ਮਹੀਨੇ ਜਾਂ ਦਿਨ ਬਚੇ ਨੇ, ਉਹਨਾਂ ਲਈ ਟਰੰਪ ਸਰਕਾਰ ਵੱਲੋਂ ਆਟੋਮੈਟਿਕ ਵਰਕ ਪਰਮਿਟ ਖਤਮ ਕਰਨ ਦੇ ਨਾਲ ਨੌਕਰੀ ਉਹਨਾਂ ਨੂੰ ਛੱਡਣੀ ਪਊਗੀ, ਬਿਨਾਂ ਨੌਕਰੀ ਦੇ ਘਰੇ ਬੈਠਣਾ ਪਏਗਾ। ਤੇ ਹੁਣ ਸਵਾਲ ਖੜ੍ਹਾ ਹੁੰਦਾ ਹੈ ਕਿ ਅਮਰੀਕਾ ਦੀ ਟਰੰਪ ਸਰਕਾਰ ਆਖਿਰਕਾਰ ਅਜਿਹੇ ਸਖਤ ਫੈਸਲੇ ਕਿਉਂ ਲੈ ਰਹੀ ਹੈ? ਮੌਜੂਦਾ ਫੈਸਲੇ ਬਾਰੇ US Citizenship and Immigration Services ਦੇ ਡਾਇਰੈਕਟਰ ਜੋਸਨ ਨੇ ਕਿਹਾ ਕਿ ਇਹ ਕਦਮ ਜਿਹੜੀ ਇੰਟਰਨਲ ਸਿਕਿਉਰਿਟੀ ਹੈ, ਨੈਸ਼ਨਲ ਸਿਕਿਉਰਿਟੀ ਹੈ, ਕੌਮੀ ਸੁਰੱਖਿਆ ਹੈ, ਉਸ ਨੂੰ ਮਜ਼ਬੂਤ ਕਰਨ ਦੇ ਲਈ ਚੁੱਕਿਆ ਗਿਆ ਹੈ। ਯਾਨੀ ਕਿ ਜਿਹੜੇ ਪ੍ਰਵਾਸੀ ਭਾਰਤੀ ਹਨ ਜਾਂ ਕੋਈ ਵੀ ਪ੍ਰਵਾਸੀ ਅਮਰੀਕਾ 'ਚ ਰਹਿ ਰਿਹਾ ਹੈ, ਉਹਨਾਂ ਨੂੰ ਅਮਰੀਕਾ ਦੀ ਸਰਕਾਰ ਕੌਮੀ ਸੁਰੱਖਿਆ ਲਈ ਖਤਰਾ ਮੰਨਦੀ ਹੈ। ਉਹਨਾਂ ਕਿਹਾ ਕਿ ਹੁਣ ਅਸੀਂ ਵਿਦੇਸ਼ੀ ਨਾਗਰਿਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਤੋਂ ਵੱਧ ਅਮਰੀਕਾ ਦੇ ਨਾਗਰਿਕਾਂ ਦੀ ਸੁਰੱਖਿਆ ਨੂੰ ਤਰਜੀਹ ਦੇਵਾਂਗੇ। ਅਮਰੀਕਾ ਵਿੱਚ ਕੰਮ ਕਰਨਾ ਇੱਕ ਵਿਸ਼ੇਸ਼ ਅਧਿਕਾਰ ਹੈ ਤੇ ਇਸ ਨੂੰ ਅਧਿਕਾਰ ਨਾ ਮੰਨ ਕੇ ਬੈਠ ਜਾਣਾ ਚਾਹੀਦਾ ਹੈ। H1B visa ਅਧੀਨ ਅਮਰੀਕਾ 'ਚ ਕੰਮ ਕਰ ਰਹੇ 70% ਭਾਰਤੀਆਂ ਦੇ ਲਈ ਟਰੰਪ ਸਰਕਾਰ ਦਾ ਇਹ ਦੂਸਰਾ ਝਟਕਾ ਹੈ। ਇਸ ਤੋਂ ਪਹਿਲਾਂ ਟਰੰਪ ਨੇ H1B visa ਦੀ ਫੀਸ 1 ਲੱਖ ਤੋਂ ਸਿੱਧਾ 90 ਲੱਖ ਕਰ ਦਿੱਤੀ, ਯਾਨੀ ਕਿ 100% ਤੱਕ ਵਧਾ ਕੇ ਭਾਰਤੀਆਂ ਨੂੰ ਵੱਡਾ ਝਟਕਾ ਪਹਿਲਾਂ ਹੀ ਦੇ ਰੱਖਿਆ ਹੈ। ਇੰਨਾ ਹੀ ਨਹੀਂ, ਟਰੰਪ ਨੇ ਐਪਲ ਵਰਗੀ ਕੰਪਨੀ ਨੂੰ ਵੀ ਸਿੱਧੀ ਸਿੱਧੀ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਉਹਨਾਂ ਨੇ ਭਾਰਤ ਵਿੱਚੋਂ ਆਪਣਾ ਪਲਾਂਟ ਬੰਦ ਕਰਕੇ ਅਮਰੀਕਾ 'ਚ ਨਾ ਲਾਇਆ ਤਾਂ ਉਹਨਾਂ ਨੂੰ ਭਾਰੀ ਟੈਕਸ ਦਾ ਖਮਿਆਜ਼ਾ ਭੁਗਤਣਾ ਪਊਗਾ। ਹਾਲਾਂਕਿ ਐਪਲ ਕੰਪਨੀ ਨੇ ਟਰੰਪ ਦੀ ਇਹ ਗੱਲ ਨਹੀਂ ਮੰਨੀ। ਅਮਰੀਕਾ ਦੀ ਟਰੱਕ ਸਨਅਤ ਦੇ ਵਿੱਚ ਪੰਜਾਬੀ ਡਰਾਈਵਰਾਂ ਦਾ ਵੱਡਾ ਹਿੱਸਾ ਕੰਮ ਕਰਦਾ ਹੈ, ਪਰ ਅਗਸਤ ਮਹੀਨੇ ਵਿੱਚ ਗੈਰ ਪ੍ਰਵਾਸੀ ਟਰੱਕ ਡਰਾਈਵਰਾਂ ਨੂੰ ਵਰਕ ਪਰਮਿਟ ਨਾ ਦੇਣ ਤੇ ਮੌਜੂਦਾ ਟਰੱਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਭਾਸ਼ਾ ਜ਼ਰੂਰੀ ਕਰਨ ਦੇ ਫੈਸਲਿਆਂ ਨੇ ਟਰੱਕ ਡਰਾਈਵਰਾਂ ਦੇ ਵਿੱਚ ਵੀ, ਖਾਸ ਕਰਕੇ ਪੰਜਾਬੀ ਟਰੱਕ ਡਰਾਈਵਰਾਂ ਦੇ ਵਿੱਚ ਵੀ ਬੇਚੈਨੀ ਪੈਦਾ ਕਰ ਦਿੱਤੀ ਹੈ। ਡਰ ਦੇ ਮਾਰੇ ਕਈ ਟਰੱਕ ਡਰਾਈਵਰਾਂ ਨੇ ਆਪਣੇ ਟਰੱਕ ਰੋਕ ਦਿੱਤੇ ਹਨ। ਟਰੰਪ ਨੇ ਜਦੋਂ ਦੂਸਰੀ ਵਾਰੀ ਸੱਤਾ ਸਾਂਭੀ ਸੀ ਤਾਂ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਮੁਲਕ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਸਰਹੱਦਾਂ ਮਜ਼ਬੂਤ ਕੀਤੀਆਂ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਪ੍ਰਵਾਸੀਆਂ ਤੇ ICE ਯਾਨੀ ਕਿ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਦਾ ਸ਼ਿਕੰਜਾ ਵੀ ਟਾਈਟ ਕਰ ਦਿੱਤਾ ਗਿਆ ਹੈ। ਧੜਾ ਧੜ ਸੜਕਾਂ ਤੋਂ ਹੀ ਫੜੋ ਫੜੀ ਕਰਕੇ ਵਾਪਸ ਭੇਜਿਆ ਜਾ ਰਿਹਾ ਹੈ। ਟਰੰਪ ਸਰਕਾਰ ਨੇ 2028 ਤੱਕ ਭਾਰਤੀਆਂ ਨੂੰ ਗ੍ਰੀਨ ਕਾਰਡ ਅਪਲਾਈ ਕਰਨ ਦੀ ਸੂਚੀ ਚੋਂ ਵੀ ਬਾਹਰ ਕੱਢ ਦਿੱਤਾ ਹੈ। ਇਸ ਦੇ ਪਿੱਛੇ ਤਰਕ ਦਿੱਤਾ ਗਿਆ ਹੈ ਕਿ ਭਾਰਤੀਆਂ ਦੀ ਤੈਅ ਗਿਣਤੀ ਪੂਰੀ ਹੋ ਚੁੱਕੀ ਹੈ। ਸੋ ਕੁੱਲ ਮਿਲਾ ਕੇ ਅਮਰੀਕਾ ਨੇ ਹੁਣ ਤੱਕ ਤਕਰੀਬਨ ਤਕਰੀਬਨ ਸਾਰੇ ਰਾਹ ਭਾਰਤੀਆਂ ਦੇ ਲਈ ਬੰਦ ਕਰ ਦਿੱਤੇ ਹਨ, ਯਾਨੀ ਕਿ ਹੁਣ ਅਮਰੀਕਾ ਜਾਣ ਦਾ ਸੁਪਨਾ ਵੇਖਣਾ ਵੀ ਕਿਸੇ ਭਿਆਨਕ ਸੁਪਨੇ ਤੋਂ ਘੱਟ ਨਹੀਂ ਹੋਵੇਗਾ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।